ਮੈਮ, ਪਹਿਲੀ ਚੀਜ਼ ਤਾਂ ਮੈਂ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਪੁੱਛਣਾ ਚਾਹੁੰਦੀ ਆ। ਕਹਿੰਦੇ ਅਸੀਂ ਆਹ ਵਿਕਾਸ ਕੀਤਾ, ਆਹ ਵਿਕਾਸ ਕੀਤਾ, ਕਿਸੇ ਨੇ ਬਿਜਲੀ ਫ੍ਰੀ ਕਰਤੀ, ਕਿਸੇ ਨੇ ਕਣਕ ਵੰਡਤੀ। ਜੇ ਤੁਸੀਂ ਉਹ ਜਿਹੜਾ ਨੌਜਵਾਨ ਜਿਹਨੂੰ ਤੁਸੀਂ ਡੋਬ ਦਿੱਤਾ, ਉਹ ਸਹੀ ਹੋਵੇ ਨਾ, ਉਹ ਹੱਥੀਂ ਕਮਾਵੇ, ਉਹ ਕਣਕ ਵੀ ਪੈਦਾ ਕਰ ਲੂਗਾ, ਬਿਜਲੀ ਦਾ ਬਿੱਲ ਵੀ ਤਾਰ ਲੂਗਾ। ਪਰ ਤੁਸੀਂ ਉਹਨੂੰ ਨਿਕੰਮਾ ਬਣਾਤਾ ਵਾ, ਉਹ ਤੁਹਾਡੇ ਟੁਕੜਿਆਂ ਤੇ ਪਲਣ ਦਿਆ ਵਾ। ਉਹ ਜੇ ਨਿਕੰਮਾ ਨਾ ਹੁੰਦਾ, ਨਾ ਕਣਕ ਵਾਲੀ ਲਾਈਨ 'ਚ ਬੀਬੀ ਲੱਗਦੀ, ਨਾ ਉਹ ਮੁਫਤ ਕਹਿੰਦੀ ਵੀ ਮੈਨੂੰ ਦੋ ਹੈ, ਨਾ ਬਿਜਲੀ ਦਾ ਬਿੱਲ ਉਹ ਜਨਾਨੀ ਕਹਿੰਦੀ ਵੀ ਮੇਰਾ ਖਸਮ ਨਹੀਂ ਕਰ ਸਕਦਾ ਤਾਂ ਮੈਨੂੰ ਬਿਜਲੀ ਮੁਫਤ ਚਾਹੀਦੀ ਆ, ਹੈਨਾ? ਇਹਨਾਂ ਸਾਰੇ ਸਿਆਸੀਆਂ ਨੇ ਪਹਿਲਾਂ ਉਹਨਾਂ ਨੂੰ ਨਿਕੰਮੇ ਬਣਾਤਾ, ਹੁਣ ਮੁਫਤ ਸਭ ਕੁਝ ਦੇਣ ਤੇ ਆ। ਇਹ ਨਾ ਮੁਫਤ ਦੇਣ। ਉਹ ਜਿਹੜੇ ਕਹਿੰਦੇ ਨੇ ਅਸੀਂ ਬ੍ਰਿਜ ਬਣਾਏ, ਅਸੀਂ ਆਹ ਵਿਕਾਸ ਕੀਤਾ, ਜਦੋਂ ਜਵਾਨੀ ਮਾਰੀ ਗਈ, ਟੀਕੇ ਲਾ ਲਾ ਮਰ ਗਏ ਲੋਕੀ, ਮੜੀਆਂ ਭਰ ਗਈਆਂ, ਉਹਨਾਂ ਬ੍ਰਿਜਾਂ ਤੇ ਚੜ੍ਹਨਾ ਕਿੰਨੇ ਆ? ਕੌਣ ਚੜੂ ਉਸ ਬ੍ਰਿਜ ਦੇ ਉੱਤੇ, ਹੈਨਾ? ਜਿਹੜੀਆਂ ਬਿਲਡਿੰਗਾਂ ਬਣਾਤੀਆਂ, ਹਸਪੀਟਲ ਕਹਿ ਦਿੰਦੇ ਬਣਾਤੇ, ਸਭ ਕੁਝ ਬਣਾਤਾ, ਹੈਨਾ? ਹਸਪੀਟਲ 'ਚ ਜਾਣ ਦੀ ਤੇ ਲੋੜ ਹੀ ਨਹੀਂ ਪੈਂਦੀ, ਉਹ ਬੰਦਾ ਤਾਂ ਘਰੇ ਹੀ ਮਰ ਜਾਂਦਾ। ਬਿਮਾਰ ਹੋਊਗਾ ਤੇ ਹਸਪੀਟਲ ਜਾਊਗਾ ਨਾ, ਲੋੜ ਹੀ ਨਹੀਂ ਉਹਨੂੰ ਹਸਪੀਟਲ ਜਾਣ ਦੀ। ਉਹ ਤੇ ਟੀਕਾ ਲਾਇਆ, ਉਹ ਤੇ ਮਰ ਗਿਆ। ਦੂਜੀ ਗੱਲ ਇਹ ਕਹਿ ਦਿੰਦੇ ਫ੍ਰੀ ਗੋਲੀ ਦਿੰਨੇ ਅਸੀਂ, ਉਹਦਾ ਕਦੀ ਕਿਸੇ ਨੇ ਹਿਸਾਬ ਰੱਖਿਆ? ਫ੍ਰੀ ਗੋਲੀ ਦਾ ਹਿਸਾਬ ਸੀ, ਅੱਜ ਤੁਸੀਂ ਚਾਰ ਖਾਧੀਆਂ, ਕੱਲ ਨੂੰ ਤੁਹਾਡੀਆਂ ਤਿੰਨ ਹੋਣੀਆਂ, ਉਦੋਂ ਬਾਅਦ ਤੁਹਾਡੀਆਂ ਦੋ ਹੋਣੀਆਂ। ਉਹ ਕਰਦੀ ਨਹੀਂ। ਸੌ ਬੰਦਾ ਲਾਈਨ 'ਚ ਲੱਗਾ ਹੁੰਦਾ, ਸੌ ਤੋਂ ਪੰਜਾਹ ਕਦੀ ਆਇਆ? ਕਿਸੇ ਨੇ ਜਾ ਕੇ ਵੇਖਿਆ? ਕਿਸੇ ਨੇ ਨਹੀਂ ਵੇਖਿਆ।